ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ ਨਾ, ਤਾਂ ਸਾਡਾ ਇੱਕੋ ਇੱਕ ਹੀ ਮਕਸਦ ਇਹ ਹੁੰਦਾ ਹੈ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਗੁਰੂ ਦੀ ਵਿਚਾਰ ਦੇ ਨਾਲ ਜੁੜੀਏ। ਜਿੱਥੇ ਕਿਤੇ ਵੀ ਮੇਰੀ ਆਵਾਜ਼ ਪਹੁੰਚ ਰਹੀ ਹੈ, ਜਿਹੜੀ ਸੰਗਤ ਬਾਹਰ ਹੈ ਉਹ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ, ਤੇ ਜੋ ਸੇਵਾ ਵਿੱਚ ਲੱਗੇ ਹੋਏ ਆ ਉਹ ਉੱਥੋਂ ਹੀ ਨਾਲ ਜੁੜਨ ਦੀ ਕੋਸ਼ਿਸ਼ ਕਰਨਾ। ਤੇ ਆਓ ਅਸੀਂ ਗੁਰੂ ਦੀਆਂ ਗੱਲਾਂ ਦੇ ਨਾਲ ਜੁੜਦੇ ਹਾਂ, ਕਿਉਂਕਿ ਇੱਕੋ ਇੱਕ ਸਾਡਾ ਮਕਸਦ ਹੋਣਾ ਚਾਹੀਦਾ ਕਿ ਗੁਰੂ ਦੀ ਵਿਚਾਰ ਦੇ ਨਾਲ ਅਸੀਂ ਜੁੜਨਾ ਹੈ। ਕਿਉਂਕਿ ਗੁਰਬਾਣੀ ਦਾ ਬੜਾ ਪਿਆਰਾ ਫਰਮਾਨ ਹੈ, ਪਾਤਸ਼ਾਹ ਨੇ ਫਰਮਾਇਆ ਕਿ ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸੇਖਾਂ। ਇਹ ਪਾਠਸ਼ਾਲਾ ਹੈ। ਅਸੀਂ ਜਦੋਂ ਗੁਰਦੁਆਰੇ ਆਉਂਦੇ ਆ ਨਾ, ਤੇ ਇੱਥੇ ਕੁਝ ਸਿੱਖ ਕੇ ਜਾਈਏ, ਕੱਲਾ ਮੱਥਾ ਟੇਕਣ ਤੱਕ ਹੀ ਸੀਮਤ ਨਾ ਰਹੀਏ, ਗੁਰਬਾਣੀ ਦੀ ਵਿਚਾਰ ਦੇ ਨਾਲ ਅਸੀਂ ਜੁੜਨਾ। ਮੈਂ ਬੰਦ ਕਹਿਣ ਜਾ ਰਿਹਾ ਜੀ, ਆਪਨੇ ਬੜੀਆਂ ਵੰਨਗੀਆਂ ਸੁਣੀਆਂ, ਢਾਡੀ, ਵਾਰਾਂ, ਕਵਿਸ਼ਰੀ, ਤੇ ਇਸੇ ਤਰ੍ਹਾਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਕਵੀ ਦਰਬਾਰ ਵੀ ਹੋਇਆ ਕਰਦੇ ਸੀ, ਤੇ guru gobind singh ਸਾਹਿਬ ਜੀ ਨੇ ਕਵੀ ਦਰਬਾਰ ਜਿਹੜੇ ਹੈ ਚਲਾਏ ਹੈ। ਤੇ ਉਸੇ ਰੰਗ ਦੇ ਵਿੱਚ ਮੈਂ ਆਪ ਜੀ ਦੇ ਨਾਲ ਪਾਤਸ਼ਾਹ ਦੇ ਇਤਿਹਾਸ ਨਾਲ ਤੇ ਸਿਧਾਂਤ ਨਾਲ ਆਪਾਂ ਜੁੜਾਂਗੇ। ਗੱਲ ਕਹਿਣ ਜਾ ਰਹੇ ਹਾਂ ਕਿ ਸਿੱਖ ਉਹ ਹੈ ਜਿਸਨੇ ਗੁਰੂ ਉੱਤੇ, ਸਿੱਖ ਕੌਣ ਹੈ ਜੀ? ਸਿੱਖ ਉਹ ਹੈ ਜਿਸਨੇ ਗੁਰੂ ਉੱਤੇ ਪੂਰੀ ਸੁਰਤ ਟਿਕਾਈ ਹੋਵੇ। ਐਸੇ ਗੁਰੂ ਤੋਂ ਸਦ ਬਲਹਾਰ ਜਾਈਏ, ਜਿਹਨੇ ਨਵੀਂ ਹੈ ਰਾਹ ਦਿਖਾਈ ਹੋਵੇ। ਐਸੇ ਗੁਰੂ ਤੋਂ ਸਦ ਬਲਹਾਰ ਜਾਈਏ, ਜਿਹਨੇ ਨਵੀਂ ਹੈ ਰਾਹ ਦਿਖਾਈ ਹੋਵੇ। ਗੁਰੂ ਘਰ ਹੈ ਆਉਣਾ ਤਾਂ ਸਫਲਾ। ਗੁਰਦੁਆਰੇ ਆਣਾ ਸਫਲਾ ਕਿਉਂ ਹੈ? ਕਦੋਂ ਸਫਲਾ ਹੈ? ਗੁਰੂ ਘਰ ਹੈ ਆਉਣਾ ਤਾਂ ਸਫਲਾ, ਗੱਲ ਗੁਰੂ ਦੀ ਸਮਝ ਜੇ ਆਈ ਹੋਵੇ। ਗੁਰੂ ਗ੍ਰੰਥ ਦੀ ਇੱਕ ਇੱਕ ਪੰਕਤੀ ਜੇ ਸਾਡੇ ਜੀਵਨ ਵਿੱਚ ਸਮਾਈ ਹੋਵੇ। ਗੁਰੂ ਗ੍ਰੰਥ ਦੀ ਇੱਕ ਇੱਕ ਪੰਕਤੀ ਜੇ ਸਾਡੇ ਜੀਵਨ ਵਿੱਚ ਸਮਾਈ ਹੋਵੇ। ਹਰ ਸਾਹ ਨਾਲ ਰਹੇ ਉਹ ਯਾਦ ਸਾਨੂੰ, ਅਸੀਂ ਗੁਰੂ ਤੇ ਇੰਨਾ ਵਿਸ਼ਵਾਸ ਕਰਨਾ, ਸਤ ਸੰਗਤ ਵਿੱਚ ਗੁਰਬਚਾਰ ਸੁਣ ਕੇ ਅਸੀਂ ਹਿਰਦਿਆਂ ਵਿੱਚ ਪ੍ਰਕਾਸ਼ ਕਰਨਾ, ਤਾਂ ਗੁਰੂ ਘਰ ਆਉਣ ਸਫਲਾ ਹੈ। ਜੇ ਸਾਡੇ ਹਿਰਦਿਆਂ ਦੇ ਵਿੱਚ ਗੁਰਬਾਣੀ ਦੇ ਗਿਆਨ ਦਾ ਪ੍ਰਕਾਸ਼ ਹੋ ਜੇ, ਸਾਨੂੰ ਜੀਵਨ ਜਾਂਚ ਸਮਝ ਆ ਜੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦੋ ਗੱਲਾਂ ਨੇ, ਇੱਕ ਹੈ ਜੀਵਨ ਜਾਂਚ ਤੇ ਦੂਜੀ ਗੱਲ ਹੈ ਅਧਿਆਤਮਵਾਦ। ਪਹਿਲੀ ਗੱਲ ਇਹ ਹੈ ਕਿ ਅਸੀਂ ਜੀਵਨ ਜਾਂਚ ਸਿੱਖਣੀ ਹੈ। ਸਭ ਤੋਂ ਪਹਿਲੀ ਗੱਲ ਮਨੁੱਖ ਨੇ ਜੀਵਨ ਜਾਂਚ ਸਿੱਖਣੀ ਹੈ, ਤੇ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਜੀਵਨ ਜਾਂਚ ਸਿਖਾਉਂਦੇ ਹੈ। ਤੇ ਉਸ ਤੋਂ ਬਾਅਦ ਕਿ ਜੀਵਨ ਜਾਂਚ ਸਿੱਖਦੇ ਸਿੱਖਦੇ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਅਭੇਦ ਹੋਣਾ, ਇਹ ਸਾਡਾ ਟੀਚਾ ਹੋਣਾ ਚਾਹੀਦਾ ਹੈ ਮਨੁੱਖੀ ਜਨਮ ਦਾ। ਤਾਂ ਆਓ ਅਗਲੀ ਮੈਂ ਗੱਲ ਕਰਾਂ ਕਵਿਤਾ ਰੂਪ ਦੇ ਵਿੱਚ ਕਿ ਸਿੱਖੀ ਕੀ ਹੈ ਜੀ। ਮੈਂ ਸਿੱਖੀ ਦੀ ਗੱਲ ਕਰੂੰਗਾ।
ਕਿ ਸਿੱਖੀ ਹੈ ਧਰਮ ਐਸਾ। ਪਹਿਲੀ ਗੱਲ ਆਪਾਂ ਇਹ ਜਾਣ ਲਈਏ ਕਿ ਸਿੱਖੀ ਕੋਈ ਧਰਮ ਨਹੀਂ ਹੈ, ਇਹ ਇੱਕ ਵਿਚਾਰਧਾਰਾ ਹੈ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਸ਼ੁਰੂ ਹੋਈ ਹੈ। ਉਹਨਾਂ ਨੇ ਸਿੱਖੀ ਦਾ ਬੂਟਾ ਲਾਇਆ ਹੈ। ਜਾਂ ਕਹਿ ਲਓ, ਦੋ ਗੱਲਾਂ ਕਰਦੇ ਹਾਂ ਜੀ, ਜਾਂ ਤਾਂ ਸਿੱਖੀ ਧਰਮ ਹੀ ਨਹੀਂ ਹੈ, ਜਾਂ ਫਿਰ ਇਹ ਕਹਿ ਲਓ ਕਿ ਸਿੱਖੀ ਤੋਂ ਵਧੀਆ ਕੋਈ ਧਰਮ ਹੀ ਨਹੀਂ ਹੈ। ਕਿਉਂਕਿ ਸਭ ਤੋਂ ਵੱਡਾ ਧਰਮ ਕੀ ਹੈ? ਚੰਗੇ ਕਰਮ ਕਰਨਾ। ਚੰਗੇ ਕਰਮ ਕਰਨਾ ਸਭ ਤੋਂ ਵੱਡਾ ਧਰਮ ਹੈ ਤੇ ਇਸੇ ਧਰਮ ਦੀ ਜਾਂਚ ਸਾਨੂੰ ਗੁਰਬਾਣੀ ਸਿਖਾਉਂਦੀ ਹੈ। ਗੱਲ ਕਰਨ ਜਾ ਰਹੇ ਹਾਂ ਜੀ ਕਿ ਸਿੱਖੀ ਹੈ ਧਰਮ ਐਸਾ, ਦੱਸਦਾ ਜਹਾਨ ਨੂੰ ਜੋ। ਸਿੱਖੀ ਹੈ ਧਰਮ ਐਸਾ, ਦੱਸਦਾ ਜਹਾਨ ਨੂੰ ਜੋ, ਸੇਵਾ 'ਚ ਸਕੂਨ ਹੈ ਲੋਕਾਈ ਦੀ ਕਰੰਤ ਤੋਂ। ਮਤਲਬ ਸਿੱਖ ਦਾ ਹੈ ਹਰ ਵੇਲੇ ਸਿੱਖਣਾ। ਕਿਤੋਂ ਸਿੱਖਣਾ ਜੀ? ਮਤਲਬ ਸਿੱਖ ਦਾ ਹੈ ਹਰ ਵੇਲੇ ਸਿੱਖਣਾ। ਸਿੱਖਣਾ ਹੈ ਇੱਕੋ ਇੱਕ ਗੁਰੂ ਜੀ ਗ੍ਰੰਥ ਤੋਂ। ਕਹਿ ਗਿਆ ਜੋ ਗੱਲਾਂ ਬਾਬਾ ਨਾਨਕ ਵਿਚਾਰੀਏ, ਕਹਿ ਗਿਆ ਜੋ ਗੱਲਾਂ ਗੁਰੂ ਨਾਨਕ ਵਿਚਾਰੀਏ। ਦੁਨੀਆ ਨੂੰ ਲੱਖਾਂ ਨੇ ਉਮੀਦਾਂ ਇਸ ਪੰਥ ਤੋਂ, ਕਿ ਧਰਮਾਂ ਦੇ ਨਾਂ ਉੱਤੇ ਵੰਡਿਆ ਸਮਾਜ ਸਾਡਾ, ਧਰਮਾਂ ਦੇ ਨਾਂ ਉੱਤੇ ਵੰਡਿਆ ਸਮਾਜ ਸਾਡਾ, ਵੰਡੀ ਹੈ ਜ਼ਮੀਰ ਸਾਡੀ, ਬਚੀਏ ਜਲੰਤ ਤੋਂ। ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ, ਇੱਕੋ ਮਿੱਟੀ ਹੈ ਜੀ। ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ। ਅੱਵਲ ਹੈ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਸਾਰਿਆਂ ਦੀ ਮਿੱਟੀ ਇੱਕੋ ਹੈ। ਵੇਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ, ਇੱਕੋ ਹੈ ਵਜੂਦ ਸਾਡਾ ਜੀਵਨ ਮਰੰਤ ਤੋਂ, ਕਿ ਇੱਕੋ ਹੈ ਪਿਤਾ ਸਾਡਾ ਪੁਰਖੀ ਅਕਾਲ ਉਹ, ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ, ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ। ਖੋਰੇ ਕਿਸੇ ਨੂੰ ਭੁਲੇਖਾ ਰਹਿ ਜੇ ਕਿ ਸ੍ਰਿਸ਼ਟੀ ਨੂੰ ਕੋਈ ਚਲਾਉਣ ਵਾਲਾ ਕੋਈ ਹੋਰ ਹੈ, ਇੱਕੋ ਹੀ ਆ ਸ੍ਰਿਸ਼ਟੀ ਨੂੰ ਚਲਾਉਣ ਵਾਲਾ, ਜਿਹਨੂੰ ਆਪਾਂ ਕਹਿੰਦੇ ਆ ਕਰਤਾ ਪੁਰਖ। ਕਿਉਂਕਿ ਜਿਹੜੀ ਗੱਲ ਅਸੀਂ ਬਾਣੀ ਦੇ ਵਿੱਚ ਪੜ੍ਹਦੇ ਆ ਨਾ, ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਆ, ਨਿਤਨੇਮ ਕਰਦੇ ਆ, ਗੱਲ ਇਹ ਹੈ ਕਿ ਸਾਡੇ ਜੀਵਨ ਦੇ ਵਿੱਚ ਨਾ ਉਹ ਚੀਜ਼ ਸਮਾਈ ਹੋਵੇ ਤਾਂ ਫਾਇਦਾ ਹੈ ਗੁਰੂ ਦੀ ਬਾਣੀ ਦੇ ਨਾਲ ਜੁੜਨ ਦਾ। ਏਕੋ ਹੈ ਪਿਤਾ ਸਾਡਾ ਪੁਰਖ ਅਕਾਲ ਉਹ, ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ। ਕੋਈ ਆਖੇ ਰਾਮ ਖੁਦਾ, ਕੋਈ ਅੱਲਾ ਗੌਡ ਆਖੇ, ਮਾਣ ਦੇ ਕਈ ਨਾਦ ਕੁਦਰਤ ਦੇ ਵਜੰਤ ਤੋਂ। ਓਏ ਸਕਦਾ ਜੇ ਸੱਚਾ ਸਿੱਖ ਗੁਰਲਾਲ ਬਣ, ਉੱਠ ਉੱਚਾ ਮੇਰ ਤੇਰ ਜਾਤਾਂ ਦੇ ਕਲੰਕ ਤੋਂ, ਉੱਠ ਉੱਚਾ।
ਮੇਰ ਤੇਰ ਜਾਤਾਂ ਦੇ ਕਲੰਕ ਤੋਂ। ਤੋ ਅਸੀਂ ਜੋ ਹੈ ਇਸ ਜਾਤਾਂ ਦੇ ਕਲੰਕ ਤੋਂ ਉੱਚਾ ਉੱਠੀਏ, ਸੱਚੇ ਸਿੱਖ ਬਣੀਏ, ਗੁਰੂ ਦੀ ਵਿਚਾਰ ਨਾਲ ਜੁੜੀਏ। ਸਾਡਾ ਮਕਸਦ ਸਿਰਫ ਇੱਕੋ ਇੱਕ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਗੁਰੂ ਤੋਂ ਸਿੱਖ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ, ਆਪਣੇ ਜੀਵਨ ਦਾ ਰਾਹ ਪੱਧਰਾ ਕਰ ਲਈਏ। ਪਰ ਇੱਕ ਗੱਲ ਹੋਰ ਮੈਂ ਬੇਨਤੀ ਕਰਦੇ ਹਾਂ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ ਅਸੀਂ ਮੱਥਾ ਟੇਕ ਕੇ ਆਏ ਜੀ ਗੁਰਦੁਆਰਾ ਸਾਹਿਬ, ਪਰ ਕੋਈ ਫਾਇਦਾ ਨਹੀਂ ਹੋਇਆ, ਜਾਂ ਮੱਥਾ ਟੇਕ ਕੇ ਅਸੀਂ ਚਲੋ ਇਸ ਚੀਜ਼ ਨੂੰ ਸਮਝ ਲੈਂਦੇ ਹਾਂ ਕਿ ਅਸੀਂ ਮੱਥਾ ਟੇਕ ਲਿਆ ਤੇ ਸਾਡਾ ਭਲਾ ਹੋ ਜਾਊਗਾ, ਪਰ ਨਹੀਂ, ਗੁਰਬਾਣੀ ਦਾ ਫਰਮਾਨ ਹੈ ਜੀ, ਸਤਿਗੁਰ ਨੂੰ ਸਭ ਕੋ ਵੇਖਦਾ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਕਹਿੰਦੇ ਸਤਿਗੁਰ ਨੂੰ ਨਾ ਇਹਨਾਂ ਨੰਗੀਆਂ ਅੱਖਾਂ ਨਾਲ ਹਰ ਕੋਈ ਵੇਖਦਾ, ਸਾਰੇ ਦੇਖਦੇ ਆ, ਮੱਥਾ ਟੇਕਦੇ ਆ, ਦੇਖੀ ਵੀ ਜਾਂਦੇ ਆ। ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ। ਪਰ ਗੁਰੂ ਸਾਹਿਬ ਦਾ ਫਰਮਾਨ ਹੈ ਕਿ ਇਕੱਲੇ ਦੇਖਣ ਨਾਲ ਮੁਕਤੀ ਨਹੀਂ ਮਿਲਣੀ, ਫਿਰ ਕਿਵੇਂ ਮਿਲੂਗੀ? ਪਾਤਸ਼ਾਹ ਜਵਾਬ ਵੀ ਦਿੰਦੇ ਆ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਜਦੋਂ ਤੱਕ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਅਸੀਂ ਨਹੀਂ ਕਰਦੇ, ਉਦੋਂ ਤੱਕ ਸਾਨੂੰ